ਬੀਜੇਪੀ ਦਾ ਕੌਲੀ ਚੱਟ ਅਰਵਿੰਦ ਖੰਨਾ ਮੁਰਦਾਬਾਦ। ਬਾਬਾ ਰਾਮ ਅੱਗੇ ਨਾਲ ਆਹ ਸਵੇਰ ਦੇ ਹੋਇਆ ਪੂਰੀ ਨਾਮ ਜਾਣ ਲੋਕੇ ਮਾਈਆਂ ਨੂੰ ਅੱਗੇ ਲੰਘਾਓ, ਸਾਰੇ ਆਰਾਮ ਨਾਲ ਜਾਵਾਂਗੇ। ਗੱਡੀ ਲਓ, ਗੱਡੀ ਲਓ ਮੂਹਰੇ ਆਪਣੀ।
ਤੇ ਪੰਜਾਬ ਵਿੱਚ ਇੱਕ ਪਾਸੇ ਲੋਕ ਸਭਾ ਚੋਣਾਂ ਦਾ ਸਮਾਂ ਨੇੜੇ ਆਉਂਦਾ ਜਾ ਰਿਹਾ ਹੈ, ਉੱਥੇ ਹੀ ਭਾਜਪਾ ਆਗੂਆਂ ਦਾ ਵਿਰੋਧ ਵੀ ਲਗਾਤਾਰ ਵਧਦਾ ਜਾ ਰਿਹਾ ਹੈ। ਹਾਲਾਂਕਿ ਕਿਸਾਨਾਂ ਵੱਲੋਂ ਪਿਛਲੇ ਕਰੀਬ 2 ਮਹੀਨਿਆਂ ਤੋਂ ਭਾਜਪਾ ਉਮੀਦਵਾਰਾਂ ਅਤੇ ਦੂਜੇ ਆਗੂਆਂ ਦਾ ਵਿਰੋਧ ਲਗਾਤਾਰ ਜਾਰੀ ਹੈ, ਪਰ ਜਿਵੇਂ-ਜਿਵੇਂ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਤਿਵੇਂ-ਤਿਵੇਂ ਭਾਜਪਾ ਉਮੀਦਵਾਰਾਂ ਲਈ ਚੋਣ ਪ੍ਰਚਾਰ ਕਰਨਾ ਹੋਰ ਵੀ ਔਖਾ ਹੁੰਦਾ ਜਾ ਰਿਹਾ ਹੈ। ਤਾਜ਼ਾ ਤਸਵੀਰਾਂ ਸੰਗਰੂਰ ਦੇ ਲੌਂਗੋਵਾਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਸਾਨਾਂ ਵੱਲੋਂ ਭਾਜਪਾ ਉਮੀਦਵਾਰ ਅਰਵਿੰਦ ਖੰਨਾ ਦਾ ਜ਼ੋਰਦਾਰ ਵਿਰੋਧ ਕੀਤਾ ਗਿਆ ਹੈ। ਸੰਗਰੂਰ ਤੋਂ ਭਾਜਪਾ ਉਮੀਦਵਾਰ ਅਰਵਿੰਦ ਖੰਨਾ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਚੋਣ ਪ੍ਰਚਾਰ ਲਈ ਅਰਵਿੰਦ ਖੰਨਾ ਲੌਂਗੋਵਾਲ ਪਹੁੰਚੇ ਸੀ, ਪਰ ਇਸ ਤੋਂ ਪਹਿਲਾਂ ਹੀ ਕਿਸਾਨਾਂ ਦੀ ਵੱਡੀ ਭੀੜ ਇਕੱਠੀ ਹੋ ਗਈ ਅਤੇ ਚੋਣ ਪ੍ਰਚਾਰ ਵਾਲੀ ਥਾਂ ਵੱਲ ਨੂੰ ਮਾਰਚ ਕਰਨਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਪੁਲਿਸ ਨੇ ਰਸਤੇ ਵਿੱਚ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਦੋਵਾਂ ਧਿਰਾਂ ਵਿੱਚ ਟਕਰਾਅ ਹੁੰਦਾ ਵੀ ਨਜ਼ਰ ਆਇਆ।
ਬੀਜੇਪੀ ਦਾ ਕੌਲੀ ਚੱਟ ਅਰਵਿੰਦ ਖੰਨਾ ਮੁਰਦਾਬਾਦ। ਬਾਬਾ ਰਾਮ ਅੱਗੇ ਨਾਲ ਆਹ ਸਵੇਰ ਦੇ ਹੋਇਆ ਪੂਰੀ ਨਾਮ ਜਾਣ ਲੋਕੇ ਮਾਈਆਂ ਨੂੰ ਅੱਗੇ ਲੰਘਾਓ, ਸਾਰੇ ਆਰਾਮ ਨਾਲ ਜਾਵਾਂਗੇ। ਗੱਡੀ ਲਓ, ਗੱਡੀ ਲਓ ਮੂਹਰੇ ਆਪਣੀ। ਰੋਕ ਦਿਓ ਆਪਣੀ ਗੱਡੀ ਬਾਹਰ ਰੋਕ ਯਾਰ, ਰੋਕ ਦਿਓ ਅੱਗੇ। ਆਹ ਗੱਡੀ ਦਾ ਪੂਰੇ ਬਾਈ ਸਾਈਡ ਤੇ ਹੋ ਬੰਦਾ, ਸਾਈਡ ਤੇ ਹੋ, ਗੱਡੀ ਦੇ ਪੂਰੇ ਆਪਾਂ ਅੱਗੇ ਜਾਵਾਂਗੇ, ਜਿੱਥੇ ਕਿਹਾ ਉੱਥੇ ਜਾਵਾਂਗੇ।
ਤੇ ਕਿਸਾਨ ਵੱਡੀ ਗਿਣਤੀ ਵਿੱਚ ਚੋਣ ਪ੍ਰਚਾਰ ਵਾਲੀ ਥਾਂ ਵੱਲ ਨੂੰ ਜਾ ਰਹੇ ਸੀ। ਇਸ ਦੌਰਾਨ ਰਸਤੇ ਵਿੱਚ ਖੜੀ ਪੁਲਿਸ ਨੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਨ ਲੱਗੇ ਤਾਂ ਪੁਲਿਸ ਨੇ ਬੈਰੀਕੇਡ ਲਗਾ ਦਿੱਤੇ, ਜਿਸ ਤੋਂ ਬਾਅਦ ਕਿਸਾਨ ਹੋਰ ਵੀ ਭੜਕ ਉੱਠੇ ਅਤੇ ਦੋਵਾਂ ਧਿਰਾਂ ਵਿਚਾਲੇ ਟਕਰਾਅ ਹੋ ਗਿਆ। ਹਾਲਾਂਕਿ ਇਸ ਦੌਰਾਨ ਬਚਾਅ ਰਿਹਾ ਕਿ ਪੁਲਿਸ ਵੱਲੋਂ ਕੋਈ ਵੀ ਲਾਠੀਚਾਰਜ ਆਦਿ ਨਹੀਂ ਕੀਤਾ ਗਿਆ ਅਤੇ ਕਿਵੇਂ ਨਾ ਕਿਵੇਂ ਪੁਲਿਸ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ।
ਕਿਸਾਨ ਮੋਰਚਾ ਜਿੰਦਾਬਾਦ! ਬੀਜੇਪੀ ਦਾ ਕੌਲੀ ਚੱਟ ਅਰਵਿੰਦ ਖੰਨਾ ਮੁਰਦਾਬਾਦ!
ਕਿਸਾਨਾਂ ਦਾ ਭੱਜਣ ਵਾਲੀ ਬੀਜੇਪੀ ਪਾਰਟੀ ਮੁਰਦਾਬਾਦ! ਕਿਸਾਨਾਂ ਦਾ ਭੱਜਣ ਵਾਲੀ ਪਾਰਟੀ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ!
ਕਿਸਾਨ ਭਰਾਵੋ, ਤੁਹਾਨੂੰ ਬੇਨਤੀ ਕਰਦੇ ਹਾਂ, ਆਪਾਂ ਬਹੁਤ ਨੇੜੇ ਆ ਪੰਡਾਲ।
ਤਾਂ ਦੱਸ ਦਈਏ ਕਿ ਬੀਤੇ ਦਿਨੀ ਭਾਜਪਾ ਵੱਲੋਂ ਅਰਵਿੰਦ ਖੰਨਾ ਨੂੰ ਸੰਗਰੂਰ ਤੋਂ ਉਮੀਦਵਾਰ ਐਲਾਨਿਆ ਗਿਆ ਹੈ ਅਤੇ ਉਹਨਾਂ ਨੂੰ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੀਤੇ ਦਿਨੀ ਅਰਵਿੰਦ ਖੰਨਾ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਗਏ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ ਅਤੇ ਅੱਜ ਦੂਜੇ ਹੀ ਦਿਨ ਮੁੜ ਤੋਂ ਉਹਨਾਂ ਦਾ ਕਿਸਾਨਾਂ ਨਾਲ ਟਾਕਰਾ ਹੋਇਆ ਹੈ। ਹਾਲਾਂਕਿ ਇੱਕ ਪਾਸੇ ਭਾਜਪਾ ਦਾ ਦਾਅਵਾ ਹੈ ਕਿ ਉਹਨਾਂ ਨੂੰ ਇਸ ਵਾਰ ਲੋਕ ਸਭਾ ਚੋਣਾਂ 'ਚ ਪੰਜਾਬ 'ਚੋਂ ਵੱਡੀ ਜਿੱਤ ਹਾਸਲ ਹੋਵੇਗੀ, ਪਰ ਦੂਜੇ ਪਾਸੇ ਕਿਸਾਨ ਲਗਾਤਾਰ ਭਾਜਪਾ ਉਮੀਦਵਾਰਾਂ ਦੇ ਰਾਹ ਵਿੱਚ ਰੋੜੇ ਵਾਂਗ ਅਟਕੇ ਹੋਏ ਨੇ। ਫਿਲਹਾਲ ਦੇਖਣਾ ਹੀ ਹੈ ਕਿ ਕਿਸਾਨਾਂ ਦੇ ਇਸ ਵਿਰੋਧ ਦੇ ਚਲਦਿਆਂ ਭਾਜਪਾ ਨੂੰ ਪੰਜਾਬ ਵਿੱਚੋਂ ਕਿਹੋ ਜਿਹਾ ਸਮਰਥਨ ਮਿਲਦਾ ਹੈ। Bureau report, Central Punjab TV.